ਅੱਜ ਆਪਾਂ ਗਰਮੀਆਂ ਵਾਸਤੇ ਠੰਡੀ ਪੰਜੀਰੀ ਬਣਾਵਾਂਗੇ, ਜਿਹਦੇ ਵਾਸਤੇ ਆਪਾਂ ਨੂੰ ਜੋ ਜੋ ਚੀਜ਼ਾਂ ਦੀ ਜ਼ਰੂਰਤ ਆ ਉਹ ਤੁਹਾਨੂੰ ਦੱਸਦੇ ਹਾਂ। ਮੈਂ ਪੰਜ ਸੌ ਗ੍ਰਾਮ ਆਟਾ ਲਿਆ, ਕਣਕ ਦਾ ਆਟਾ ਲਿਆ, ਦੋ ਸੌ ਗ੍ਰਾਮ ਬਦਾਮ, ਪੰਜਾਹ ਗ੍ਰਾਮ ਮੈਂ ਮਖਾਣੇ ਲਏ ਨੇ। ਅਤੇ ਮੈਂ ਟੋਟਲ ਪੰਜ ਸੌ ਗ੍ਰਾਮ ਆਟੇ ਦੇ ਵਿੱਚ ਚਾਰ ਸੌ ਗ੍ਰਾਮ ਦੇ ਕਰੀਬਨ, ਚਾਰ ਸੌ ਤੋਂ ਵਧਾਊਂਗੀ ਨਹੀਂ, ਚਾਰ ਸੌ ਕਰੀਬਨ ਖੰਡ, ਦੇਸੀ ਖੰਡ ਪਾਊਂਗੀ, ਚੀਨੀ ਵਾਲੀ ਖੰਡ ਨਹੀਂ ਪਾਊਂਗੀ। ਅਤੇ ਦਾਖਾਂ, ਇਹ ਹੈਗੇ ਆ ਗੋਂਦ ਅਤੇ ਆਪਣਾ ਖਸਖਸ। ਇਹਨਾਂ ਚੀਜ਼ਾਂ ਨਾਲ ਪਾ ਕੇ ਆਪਾਂ ਅੱਜ ਠੰਡੀ ਪੰਜੀਰੀ ਬਣਾਵਾਂਗੇ। ਅਤੇ ਹੁਣ ਮੈਂ ਸਟਾਰਟ ਕਰਦੀ ਹਾਂ ਵੀ ਪਹਿਲਾਂ ਮਖਾਣੇ ਭੁੰਨੂਗੀ। ਥੋੜ੍ਹੀ ਥੋੜ੍ਹੀ ਇਹਨਾਂ 'ਚ ਨਮੀ ਆ ਜਾਂਦੀ ਹੈ, ਅੱਜ ਕੱਲ੍ਹ ਬਾਰਿਸ਼ ਦੀ ਰੁੱਤ ਹੈ। ਇਹਨਾਂ ਨੂੰ ਬਦਾਮ ਨੂੰ ਵੀ ਥੋੜ੍ਹਾ ਜਿਹਾ ਸੇਕੂੰਗੀ ਕਿਉਂਕਿ ਨਮੀ ਨਾ ਹੋਵੇ, ਮਖਾਣੇ ਤਾਂ ਭੁੰਨਣੇ ਪੈਣੇ ਹੀ ਨੇ। ਘੀ ਪਾ ਲਿਆ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ, ਮਖਾਣੇ ਪਾਵਾਂਗੇ। ਇਹਨਾਂ ਨੂੰ ਨਾ ਹਲਕੇ ਹਲਕੇ ਤਾਅ 'ਤੇ ਆਪਾਂ ਭੁੰਨਾਂਗੇ, ਇਹ ਬਿਲਕੁਲ ਐਨ ਕ੍ਰਿਸਪੀ ਹੋ ਜਾਣਗੇ। ਹੁਣ ਦੇਖੋ, ਹੁਣ ਨਹੀਂ ਨਾ ਟੁੱਟਦੇ ਹੈਗੇ ਇਹ। ਫਿਰ ਆ ਦੇਖੋ, ਐ ਭਰੇ ਜਿਹੇ ਹੋਏ ਨੇ, ਫਿਰ ਜਦੋਂ ਭੁੰਨੇ ਗਏ ਉਦੋਂ ਬਿਲਕੁਲ ਕ੍ਰਿਸਪੀ ਹੋ ਜਾਣਗੇ। ਇਹ ਤਾਂ ਤੁਸੀਂ ਬੱਚਿਆਂ ਨੂੰ ਵੈਸੇ ਵੀ ਨਮਕ ਕਾਲੀ ਮਿਰਚ 'ਚ ਬਣਾ ਕੇ ਦਿਆ ਕਰੋ। ਆ ਦੇਖੋ, ਹੁਣ ਇਹਨਾਂ ਦਾ ਨਾ ਥੋੜ੍ਹਾ ਥੋੜ੍ਹਾ ਰੰਗ ਵੀ ਚੇਂਜ ਹੋ ਗਿਆ ਤੇ ਆ ਦੇਖੋ ਆਪੇ ਟੁੱਟਣ ਲੱਗ ਗਏ ਹੁਣ, ਆ ਦੇਖੋ ਕ੍ਰਿਸਪੀ ਹੋ ਗਏ ਜਮਾ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਤੇ ਗੈਸ ਨੂੰ ਕਰ ਦਈਏ ਘੱਟ। ਇਹ ਮੇਰੇ ਹੁਣ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਤਾਂ ਸੇਕੂੰਗੀ, ਅੱਜ ਕੱਲ੍ਹ ਉਹਦਾ ਮੌਸਮ ਹੈ ਸਿੱਲਾ ਬਾਰਿਸ਼ਾਂ ਦਾ, ਤਾਂ ਕਰਕੇ। ਦੋ ਸੌ ਗ੍ਰਾਮ ਬਦਾਮ ਨੇ ਆਪਣੇ, ਇਹਨਾਂ ਦੀ ਨਮੀ ਜਿਹੀ ਨਿਕਲ ਜੂਗੀ ਤੇ ਥੋੜ੍ਹਾ ਜਿਹਾ ਨਾਲੇ ਟੇਸਟ ਵੀ ਅੱਛਾ ਹੋ ਜਾਂਦਾ, ਤਾਂ ਕਰਕੇ। ਥੋੜ੍ਹੀ ਜਿਹੀ ਆਪਾਂ ਅਜਵਾਇਣ ਵੀ ਪਾਵਾਂਗੇ ਤੇ ਆਹ ਥੋੜ੍ਹੀ ਜਿਹੀ ਕਾਲੀ ਮਿਰਚ ਤਾਜ਼ੀ ਮੈਂ ਕੁੱਟੀ ਹੈ। ਜੇ ਤੁਸੀਂ ਉਸੇ ਵੇਲੇ ਕੁੱਟੋਗੇ ਨਾ ਤੇ ਫਿਰ ਕਾਲੀ ਮਿਰਚ ਦਾ ਟੇਸਟ ਅੱਛਾ ਆਉਂਦਾ ਤੇ ਇਹਦੇ ਵਿੱਚ ਜਿਹੜੀ ਇਹਦੀ ਵੈਲਿਊ ਆ ਉਹ ਵੀ ਠੀਕ ਰਹਿੰਦੀ ਹੈਗੀ। ਹੁਣ ਇਹਦੇ ਵਿੱਚੋਂ ਨਾ ਥੋੜ੍ਹੀ ਥੋੜ੍ਹੀ ਖੁਸ਼ਬੂ ਜਿਹੀ ਆਉਣ ਲੱਗ ਗਈ, ਆਪਾਂ ਕੱਢਾਂਗੇ।
ਮਗਜ਼ ਮਗਜ਼ ਨੂੰ ਅਸੀਂ ਨਾ ਥੋੜ੍ਹਾ ਰੋਸਟ ਕਰਾਂਗੇ, ਕਿਉਂਕਿ ਮਗਜ਼ ਪਹਿਲਾਂ ਅਸੀਂ ਦੱਸਣੇ ਤੁਹਾਨੂੰ ਭੁੱਲ ਗਏ ਸੀ। ਅਤੇ ਗੈਸ ਚਾਲੂ ਕਰਤਾ ਦੁਬਾਰਾ, ਪਹਿਲਾਂ ਜ਼ਿਆਦਾ ਕੜਾਹੀ ਗਰਮ ਹੋ ਗਈ ਸੀ, ਇਸ ਕਰਕੇ ਵੀ ਜ਼ਿਆਦਾ ਸੇਕ ਨਾਲ ਹਲਕੇ ਤਾਅ 'ਤੇ ਇਹਨਾਂ ਨੂੰ ਨਾ ਰੋਸਟ ਕਰਾਂਗੇ। ਮਗਜ਼ ਜਿਹੜੇ ਹੁੰਦੇ ਆ ਚਾਰੇ, ਖੀਰੇ ਦੇ ਬੀਜ ਅਤੇ ਆਪਣਾ
ਖੀਰਾ, ਖਰਬੂਜਾ, ਤਰਬੂਜ।
ਖਰਬੂਜੇ ਦੇ ਬੀਜ, ਤਰਬੂਜ਼ ਦੇ ਬੀਜ, ਇਹ ਨਾ ਤਸੀਰ ਦੇ ਵਿੱਚ ਠੰਡੇ ਹੁੰਦੇ ਨੇ। ਜੇਕਰ ਆਪਣੇ ਬਦਾਮ ਥੋੜ੍ਹੇ ਗਰਮ ਲ ਕਹਿੰਦੇ ਹੈਗੇ ਤਾਂ ਇਹ ਥੋੜ੍ਹਾ ਇਹਨੂੰ ਨਾ ਬੈਲੈਂਸ ਕਰਨਗੇ ਗਰਮੀ ਨੂੰ। ਮਖਾ ਫੁੱਲ ਮਖਾਣੇ ਅਤੇ ਤਰਬੂਜ਼ ਦੇ ਬੀਜ, ਅਤੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਸੌਂਫ ਅਤੇ ਛੋਟੀ ਇਲਾਇਚੀ, ਜਿਹੜੀ ਕਿ ਠੰਡੀ ਹੁੰਦੀ ਹੈ। ਅਤੇ ਇਹਨਾਂ ਨੂੰ ਹੁਣ ਆਪਾਂ ਰੋਸਟ ਕਰਕੇ ਕੱਢ ਲਿਆ। ਹੁਣ ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਜੋ ਵੀ ਹੈ ਇਹਨਾਂ ਨੂੰ ਨਾ ਆਪਾਂ ਗ੍ਰਾਇੰਡ ਕਰਾਂਗੇ ਮਿਕਸੀ 'ਚ। ਹੁਣ ਆਪਾਂ ਬਦਾਮ ਪਹਿਲਾਂ ਗ੍ਰਾਇੰਡ ਕਰ ਲੈਂਦੇ ਹਾਂ, ਤਾਂ ਕਿ ਜਿਹੜਾ ਵੀ ਇਹਦਾ ਮਾੜਾ ਮੋਟਾ ਤੇਲ ਤੂਲ ਲੱਗਿਆ ਹੋਊਗਾ ਉਹ ਦੂਸਰੀਆਂ ਚੀਜ਼ਾਂ ਨੂੰ ਲੱਗ ਜੂਗਾ। ਵੈਸੇ ਇਹਨੂੰ ਪਲਸ ਮੋਡ 'ਤੇ ਗ੍ਰਾਇੰਡ ਕਰਾਂਗੇ, ਵਿੱਚੋਂ ਦੀ ਰੋਕ ਰੋਕ ਕੇ ਮਿਕਸੀ ਨੂੰ, ਤਾਂ ਕਿ ਇਹਨਾਂ ਦਾ ਨਾ ਜਿਹੜਾ ਵਿੱਚ ਤੇਲ ਹੈ ਉਹ ਬਹੁਤਾ ਨਿਕਲੇ ਨਾ, ਵਿੱਚ ਹੀ ਰਵੇ। ਇਹਨੂੰ ਆਪਾਂ ਇਸ ਤਰ੍ਹਾਂ ਪਲਸ ਮੋਡ 'ਤੇ ਕਰਕੇ ਹੀ ਮਿਕਸੀ ਨੂੰ ਚਲਾਵਾਂਗੇ। ਆਹ ਦੇਖੋ, ਇਹ ਨਾ ਪਿਸ ਕੇ ਕੁਛ ਇਸ ਤਰ੍ਹਾਂ ਦੇ ਪਿਸ ਗਏ। ਥੋੜ੍ਹੇ ਥੋੜ੍ਹੇ ਮੋਟੇ ਹੀ ਰੱਖਾਂਗੇ ਤਾਂ ਕਿ ਆਪਣੇ ਥੋੜ੍ਹਾ ਜਿਹਾ ਮੂੰਹ 'ਚ ਵੀ ਆਉਣ ਨਾ, ਫਿਰ ਚੰਗੇ ਲੱਗਦੇ ਨੇਗੇ ਪੰਜੀਰੀ 'ਚ। ਜਿਹੜੇ ਜ਼ਿਆਦਾ ਹੀ ਮੋਟੇ ਹੋਣਗੇ ਉਹਨਾਂ ਨੂੰ ਥੋੜ੍ਹਾ ਜਿਹਾ ਮੈਂ ਹੋਰ ਗ੍ਰਾਇੰਡ ਕਰ ਲੂੰਗੀ। ਹੁਣ ਆਪਾਂ ਜਿਹੜੇ ਚਾਰੇ ਮਗਜ਼ ਲਏ ਨੇ ਉਹਨਾਂ ਨੂੰ ਵੀ ਗ੍ਰਾਇੰਡ ਕਰ ਲੈਂਦੇ ਹਾਂ ਮਿਕਸੀ 'ਚ। ਗ੍ਰਾਇੰਡ ਕਰਕੇ ਇਹਨਾਂ ਨੂੰ ਤਾਂ ਥੋੜ੍ਹਾ ਜ਼ਿਆਦਾ ਹੀ ਪੀਸੂੰਗੀ, ਵੀ ਦਰਦਰਾ ਨਹੀਂ ਰੱਖੂੰਗੀ। ਕਈ ਵਾਰੀ ਬੱਚੇ ਫਿਰ ਐਂ ਕਹਿਣ ਲੱਗ ਜਾਂਦੇ ਨੇ ਵੀ ਆ ਮੂੰਹ ਜਿਹੇ 'ਚ ਆਉਂਦੇ ਨੇ, ਇਸ ਕਰਕੇ, ਕਿਉਂਕਿ ਸਾਡੇ ਬੱਚੇ ਨਾ ਥੋੜ੍ਹੇ ਛੋਟੇ ਨੇਗੇ। ਜਿਨ੍ਹਾਂ ਦੇ ਥੋੜ੍ਹੇ ਵੱਡੇ ਹੋਣ ਉਹ ਤਾਂ ਸਮਝਦਾਰ ਹੁੰਦੇ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ। ਇਹਨਾਂ ਨੂੰ ਪੀਸ ਲਿਆ ਆਪਾਂ, ਦੇਖੋ ਇਹ ਕੁਛ ਇਸ ਤਰ੍ਹਾਂ ਦੇ ਹੋ ਗਏ। ਇਹਨਾਂ ਦੇ ਵਿੱਚ ਵੀ ਨਾ ਤੇਲ ਹੁੰਦਾ। ਹੁਣ ਇਹਨਾਂ ਨੂੰ ਆਪਾਂ ਅੱਛੇ ਤਰੀਕੇ ਨਾਲ ਪੀਸ ਲਿਆ। ਬਹੁਤਾ ਪਾਊਡਰ ਜਿਹਾ ਵੀ ਨਹੀਂ ਕਰਨਾ, ਐ ਤਾਂ ਮਾੜੇ ਜਿਹੇ ਰੱਖਣੇ ਆ ਮੋਟੇ, ਪਰ ਜ਼ਿਆਦਾ ਦਰਦਰੇ ਜਿਹੇ ਨਹੀਂ ਰੱਖਣੇ ਵੀ ਜਿਵੇਂ ਆਪਣੇ ਬਦਾਮ ਨੇ। ਹੁਣ ਮੈਂ ਇਹ ਮਿਕਸੀ ਖਸਖਸ ਪੀਸਣ ਲੱਗੀ ਹਾਂ। ਖਸਖਸ ਬਰੀਕ ਵੀ ਹੁੰਦੀ ਹੈ ਅਤੇ ਥੋੜ੍ਹੀ ਵੀ ਹੁੰਦੀ ਹੈ, ਇਸ ਕਰਕੇ ਇਹਨੇ ਵੈਸੇ ਪਾਊਡਰ ਵਾਂਗੂ ਪਿਸਣਾ ਨਹੀਂ, ਇਸ ਲਈ ਮੈਂ ਥੋੜ੍ਹੇ ਜਿਹੇ ਪਹਿਲਾਂ ਮਖਾਣੇ ਪਾ ਲਏ ਮਿਕਸੀ ਦੇ ਵਿੱਚ। ਮਖਾਣੇ ਪਾ ਕੇ ਉੱਤੋਂ ਪਾਉਂਗੀ ਖਸਖਸ, ਤਾਂ ਕਿ ਇਹਦਾ ਅੱਛੇ ਤਰੀਕੇ ਨਾਲ ਪਾਊਡਰ ਬਣ ਜੇ। ਜੇਕਰ ਆਪਾਂ ਇਹ ਹੈ ਜਵੈਣ, ਆਪਾਂ ਥੋੜ੍ਹੀ ਇੱਕ ਚਮਚਾ ਜਵੈਣ ਵੀ ਪਾਵਾਂਗੇ, ਜਿਹੜੀ ਹਾਜ਼ਮੇ ਵਾਸਤੇ ਵੀ ਚੰਗੀ ਹੁੰਦੀ ਹੈ ਅਤੇ ਹਾਜ਼ਮਾ। ਇਹ ਚਾਹੇ ਤੁਸੀਂ ਕੋਈ ਵੀ ਪੰਜੀਰੀ ਬਣਾਓ ਸਰਦੀ ਗਰਮੀ, ਪਰ ਜਮੈਣ ਜ਼ਰੂਰ ਪਾਓ, ਵਿੱਚ ਕਾਲੀ ਮਿਰਚ ਵੀ ਪਾਓ। ਅਤੇ ਇਹ ਆਪਾਂ ਥੋੜ੍ਹੀ ਜਿਹੀ ਦਰਦਰੀ ਕੁੱਟੀ ਹੋਈ ਹੈ ਕਾਲੀ ਮਿਰਚ, ਇਹਦੇ ਵਿੱਚ ਹੀ ਪਾ ਦਾਂਗੇ ਤਾਂ ਕਿ ਚੰਗੀ ਤਰੀਕੇ ਨਾਲ ਇਹ ਪਿਸ ਜਾਣਗੀਆਂ ਅਤੇ ਬੱਚਿਆਂ ਨੂੰ ਪਤਾ ਵੀ ਨਾ ਲੱਗੇ ਜਵੈਣ ਪਾਈ ਹੈ, ਕਾਲੀ ਮਿਰਚ ਪਾਈ ਹੈ। ਆਹ ਦੇਖੋ, ਹੁਣ ਇਹ ਪਾਊਡਰ ਫੋਰਮ 'ਚ ਪਿਸ ਕੇ ਹੋ ਗਏ ਨੇ। ਅਤੇ ਜੇ ਖਸਖਸ ਨੂੰ ਆਪਾਂ ਸਾਬਤੀ ਨੂੰ ਪਾਉਂਦੇ ਹਾਂ ਤਾਂ ਉਹਦਾ ਕੋਈ ਆਪਾਂ ਨੂੰ ਬਹੁਤਾ ਲਾਭ ਨਹੀਂ ਹੋਣਾ, ਬਹੁਤੇ ਬਹੁਤੇ ਬੈਨੀਫਿਟ ਮਿਲਣੇ ਨਹੀਂ। ਹੁਣ ਇਹ ਪੀਸ ਤੀ, ਹੁਣ ਪੀਸੀ ਹੋਈ ਇਹ ਬਿਲਕੁਲ ਐਨ ਪਾਊਡਰ ਫੋਰਮ 'ਚ ਹੋ ਗਈ ਅਤੇ ਇਹ ਹੁਣ ਆਪਾਂ ਇਸ ਤਰ੍ਹਾਂ ਦੀ ਪਾਵਾਂਗੇ। ਇਸ ਤੋਂ ਬਾਅਦ ਹੁਣ ਇਹਨੂੰ ਆਪਾਂ ਕੱਢ ਲਾਂਗੇ ਮਿਕਸੀ 'ਚੋਂ ਅਤੇ ਹੁਣ ਆਪਾਂ ਪੀਸਾਂਗੇ ਮ ਫੁੱਲ ਮਖਾਣੇ। ਜਿਹੜੇ ਫੁੱਲ ਮਖਾਣੇ ਹੁੰਦੇ ਨੇ, ਇਹਦੇ ਵਿੱਚ ਬਹੁਤ ਸਾਰੇ ਨਿਊਟ੍ਰੀਸ਼ਨ ਤੱਤ ਹੁੰਦੇ ਨੇ, ਇਹਦੇ ਵਿੱਚ ਕੈਲਸ਼ੀਅਮ ਵੀ ਭਰਪੂਰ ਮਾਤਰਾ 'ਚ ਹੁੰਦਾ। ਇਸ ਕਰਕੇ ਬੱਚਿਆਂ ਨੂੰ, ਬੜਿਆਂ ਨੂੰ ਇਹ ਕ ਬਹੁਤੇ ਮਹਿੰਗੇ ਵੀ ਨਹੀਂ ਹੁੰਦੇ, ਇਹ ਜ਼ਰੂਰ ਖਾਣੇ ਚਾਹੀਦੇ ਨੇ। ਚਾਹੇ ਤੁਸੀਂ ਪੰਜੀਰੀ 'ਚ ਪਾਓ ਕੇ ਖਾਓ ਜਾਂ ਤੁਸੀਂ ਵੈਸੇ ਹੀ ਰੋਸਟ ਕਰਕੇ ਜਦੋਂ ਤੁਸੀਂ ਚਾਹ ਚੂਹ ਲੈਣੀ ਆ ਉਵੇਂ ਖਾ ਲਓ। ਬੱਚਿਆਂ ਨੂੰ ਤੁਸੀਂ ਜਿਵੇਂ ਆਪਾਂ ਮੱਕੀ ਦੇ ਫੁੱਲੇ ਦਿੰਦੇ ਹੈਗੇ ਪੋਪਕੋਰਨ, ਉਵੇਂ ਹੀ ਰੋਸਟ ਕਰਕੇ ਉਸ ਤਰ੍ਹਾਂ ਦੇ ਦਿਓ, ਪਰ ਇਹ ਖਵਾ ਖਾਣੇ ਚਾਹੀਦੇ ਨੇ, ਸਿਹਤ ਵਾਸਤੇ ਬਹੁਤ ਅੱਛੇ ਹੁੰਦੇ ਨੇ। ਕੈਲਸ਼ੀਅਮ ਇਹਨਾਂ 'ਚ ਭਰਪੂਰ ਮਾਤਰਾ 'ਚ ਹੁੰਦੀ ਹੈ। ਇਹ ਹੈਗੀ ਮੈਂ ਪੀਸ ਲਈ ਹੈ ਗੂੰਦ। ਗੂੰਦ ਨੂੰ ਮੈਂ ਫਰਾਈ ਨਹੀਂ ਕੀਤਾ ਕਿ ਉਹ 'ਚ ਕੱਚੀ ਗੂੰਦ ਪੀਸ ਲਈ। ਇਹਨੂੰ ਮੈਂ ਜਦੋਂ ਫੁੱਲ ਪੂਰੀ ਰੈਡੀ ਹੋ ਗਈ ਪੰਜੀਰੀ, ਤੁਸੀਂ ਮੇਰੀ ਵੀਡੀਓ ਨੂੰ ਫੁੱਲ ਦੇਖਿਓ, ਪੂਰੀ ਦੇਖਿਓ, ਮੈਂ ਉਸ ਲਾਸਟ ਸਟੇਜ 'ਤੇ ਤੁਹਾਨੂੰ ਦੱਸੂੰਗੀ ਵੀ ਇਹਦੀ ਵਰਤੋਂ ਕਿਵੇਂ ਕਰਨੀ ਹੈ, ਬਿਨਾਂ ਭੁੰਨੀ ਗੂੰਦ ਨੂੰ ਕਿਵੇਂ ਵਰਤਣਾ। ਵੀਡੀਓ ਨੂੰ ਜਦੋਂ ਤੁਸੀਂ ਅੰਤ ਤੱਕ ਦੇਖੋਗੇ ਨਾ ਪੂਰੀ ਵੀਡੀਓ, ਤੁਹਾਨੂੰ ਫਿਰ ਪਤਾ ਲੱਗ ਜੂਗਾ ਵੀ ਜੇ ਨਾ ਭੁੰਨਾਂਗੇ ਤਾਂ ਵੀ ਆਪਣੀ ਬਹੁਤ ਅੱਛੇ ਤਰੀਕੇ ਨਾਲ ਗੂੰਦ ਯੂਜ਼ ਹੋ ਜੂਗੀ। ਇਹ ਹੁਣ ਮੈਂ ਆਟਾ ਕੜਾਹੀ 'ਚ ਪਾਤਾ ਆਟੇ ਨੂੰ ਮੈਂ ਗਰਮੀ ਦੇ ਵਿੱਚ ਕਦੇ ਵੀ ਫਰਾਈ ਨਹੀਂ ਕਰਦੀ, ਕਿਉਂਕਿ ਫਿਰ ਉਹ ਭਾਰੀ ਬਣ ਹੋ ਜਾਂਦਾ ਹੈਗਾ, ਤਲਿਆ ਜਾਂਦਾ ਘਿਓ ਦੇ ਵਿੱਚ। ਇਹਨੂੰ ਮੈਂ ਸੁੱਕਾ ਹੀ ਰੋਸਟ ਕਰੂੰਗੀ। ਇੱਕ ਤਾਂ ਤਲਿਆ ਹੋਇਆ ਖਾਣਾ ਫਿਰ ਗਰਮੀ ਦੇ ਵਿੱਚ ਹਜ਼ਮ ਕਰਨਾ ਮੁਸ਼ਕਲ ਹੋ ਜਾਂਦਾ। ਇਸ ਤਰ੍ਹਾਂ ਦੀ ਪੰਜੀਰੀ ਜਿਹੜੀ ਬਣਦੀ ਹੈ ਨਾ, ਚਾਹੇ ਸਰਦੀ 'ਚ ਵੀ ਤੁਸੀਂ ਬਣਾਓ, ਜੇ ਤੁਸੀਂ ਐਂ ਬਣਾਉਂਗੇ ਤਾਂ ਉਹ ਭੁੰਨਣ 'ਚ ਵੀ ਤੁਹਾਨੂੰ, ਹਿਲਾਉਣ ਚਲਾਉਣ 'ਚ ਵੀ ਸੌਖੀ ਰਹੂਗੀ ਅਤੇ ਦੂਸਰਾ ਇਹ ਨਾ ਤੰਗ ਨਹੀਂ ਕਰਦੀ, ਹਜ਼ਮ ਛੇਤੀ ਹੁੰਦੀ ਹੈ ਇਹ ਵਾਲੀ ਪੰਜੀਰੀ, ਹਲਕੀ ਹੁੰਦੀ ਹੈ ਖਾਣ 'ਚ।
ਇਸ ਤਰ੍ਹਾਂ ਆਪਾਂ ਨਾ ਇਹਨੂੰ ਸੁੱਕੇ ਆਟੇ ਨੂੰ ਇਸ ਤਰ੍ਹਾਂ ਭੁੰਨੀ ਜਾਣਾ, ਹਲਕੀ ਅੱਗ 'ਤੇ ਹੀ ਭੁੰਨਣਾ ਇਹ। ਮੀਡੀਅਮ ਜਿਹਾ ਕਰ ਲਓ ਤੁਸੀਂ, ਜਮਾਂ ਹੀ ਵੀ ਨਹੀਂ ਸਿਮ 'ਤੇ ਰੱਖੀ ਰੱਖਣਾ ਵੀ ਤੁਸੀਂ ਇੱਥੇ ਹੀ ਖੜ੍ਹੇ ਰਹੋ।
ਅਤੇ ਜਿਹੜਾ ਆਪਾਂ ਘਿਓ 'ਚ ਭੁੰਨ ਕੇ ਬਣਾਉਂਦੇ ਹਾਂ, ਤਲ ਉਹ ਤਲਿਆ ਜਾਂਦਾ, ਉਹ ਹਰੇਕ ਬੰਦਾ ਪਚਾ ਨਹੀਂ ਸਕਦਾ।
ਅਤੇ ਵੀ ਉਹ ਆਟਾ ਆਪਣਾ ਸਹਿਜ ਮਤੇ ਨਾਲ ਹੀ ਨਾ ਚੰਗੀ ਤਰ੍ਹਾਂ ਸਹਿਜੇ ਸਹਿਜੇ ਜੇ ਭੁੰਨ ਜੇ, ਭੁੱਜ ਜੇ।
ਇਹ ਤਾਂ ਬੁੱਢੇ ਤੋਂ ਬੁੱਢਾ ਬੰਦਾ ਵੀ ਪਚਾ ਜਾਂਦਾ ਇਸ ਤਰ੍ਹਾਂ ਬਣੀ ਹੋਈ ਪੰਜੀਰੀ ਨੂੰ।
ਇੱਕ ਆਪਾਂ ਜਿਵੇਂ ਹੁਣ ਨਵੀਆਂ ਬੱਚੀਆਂ ਨੇਗੀਆਂ, ਮੇਰੀਆਂ ਬੇਟੀਆਂ, ਉਹਨਾਂ ਨੂੰ ਛੇਤੀ ਛੇਤੀ ਐਂ ਪਤਾ ਨਹੀਂ ਲੱਗਦਾ। ਇਸ ਤਰ੍ਹਾਂ ਨਾ ਤੁਸੀਂ ਜਦੋਂ ਕੜਾਹੀ 'ਚ ਆਟਾ ਪਾਉਂਗੇ, ਕੱਚਾ ਆਟਾ ਸੁੱਕਾ, ਤਾਂ ਐਵੇਂ ਤੁਸੀਂ ਨਾ ਇੱਕ ਪਲੇਟ 'ਚ ਰੱਖ ਲਓ ਆਟਾ ਥੋੜ੍ਹਾ ਜਿਹਾ, ਚਮਚਾ ਕੁ ਆਟਾ, ਤਾਂ ਤੁਸੀਂ ਉਹਦੇ ਨਾਲ ਮਿਲਾ ਮਿਲਾ ਕੇ ਦੇਖਣਾ ਵਾਰ-ਵਾਰ, ਜੇ ਤੁਹਾਨੂੰ ਨਹੀਂ ਹਿਸਾਬ ਕਿਤਾਬ ਜਿਹਾ ਆਉਂਦਾ ਹੈਗਾ। ਤਾਂ ਜਦੋਂ ਤੁਹਾਨੂੰ ਆਪਣੇ ਆਪ ਲੱਗੂਗਾ ਵੀ ਹਾਂ ਹੁਣ ਇਹ ਆਟਾ ਥੋੜ੍ਹਾ ਬਰਾਊਨ ਕਲਰ ਦਾ ਹੋ ਗਿਆ, ਆਹ ਪੁਰਾ ਜਿਹੜਾ ਕੱਚਾ ਆਟਾ ਉਹ ਚਿੱਟੇ ਰੰਗ ਦਾ, ਉਦੋਂ ਤੁਸੀਂ ਸਮਝੋ ਵੀ ਸਾਡਾ ਆਟਾ ਭੁੰਨ ਹੋ ਗਿਆ। ਆਹ ਦੇਖੋ, ਇਹਦਾ ਤੇ ਇਹਦਾ ਹੁਣ ਥੋੜ੍ਹਾ ਜਿਹਾ ਫਰਕ ਪਿਆ, ਪਰ ਹਲੇ ਕੱਚਾ ਹੈ ਵੀ।
ਚਲੋ ਉਹਦੀ ਵੀ ਆ ਹੀ ਗਈ ਲੋਟ।
ਆਹ ਦੇਖੋ, ਹੁਣ ਇਹ ਆਹ ਜਿਹੜਾ ਆਟਾ ਹੈ ਕੱਚਾ ਅਤੇ ਆਹ ਆਪਣਾ ਭੁੰਨਿਆ ਹੋਇਆ ਆਟਾ। ਆਹ ਦੇਖੋ ਕਿੰਨਾ ਇਹਨਾਂ ਦਾ ਫਰਕ ਪੈ ਗਿਆ ਨਾ। ਬਸ ਥੋੜ੍ਹਾ ਜਿਹਾ ਹੋਰ ਭੁੰਨ ਕੇ ਇਹਦੇ ਵਿੱਚ ਘੀ ਪਾ ਦਾਂਗੇ ਆਪਾਂ ਇਸ ਸਟੇਜ 'ਤੇ। ਹੁਣ ਆਪਣਾ ਆਟਾ ਭੁੱਜ ਗਿਆ, ਇਹ ਸੁੱਕਾ ਆਟਾ ਭੁੰਨ ਲਿਆ, ਨਾਲੇ ਤਾਂ ਭੁੰਨਣਾ ਸੌਖਾ ਹੈ, ਨਾਲੇ ਇਹ ਐ ਨਹੀਂ ਹੈਗਾ ਕੋਈ ਵੀ ਇਹਦਾ ਤਲਿਆ ਗਿਆ। ਹੁਣ ਇਹਦੇ ਵਿੱਚ ਮੈਂ ਅੱਧਾ ਕਿੱਲੋ ਆਟਾ ਸੀ, ਅੱਧਾ ਕਿੱਲੋ ਘਿਓ ਪਾਉਂਗੀ, ਦੇਸੀ ਘੀ। ਇਹ ਮੇਰਾ ਅੱਧਾ ਡੱਬਾ ਸੀ, ਕਿੱਲੋ ਦਾ ਡੱਬਾ ਹੈ, ਅੱਧਾ ਪਾਤਾ। ਹੁਣ ਇਹ ਆਪਾਂ ਨਾ ਇਸ ਤਰ੍ਹਾਂ ਘਿਓ ਪਿਘਲ ਗਿਆ, ਪੂਰਾ ਗਰਮ ਹੋ ਗਿਆ। ਪੂਰੇ ਗਰਮ ਦੇ ਵਿੱਚ ਨਾ ਆਪਾਂ ਇਹ ਪਾਵਾਂਗੇ ਜਿਹੜੀ ਮੈਂ ਪੀਸੀ ਹੋਈ ਉਹ ਹੈ ਗੂੰਦ ਹੈ। ਇਹਨੂੰ ਨਾ ਫਿਰ ਘਿਓ 'ਚ ਭੁੰਨਣ ਦੀ ਲੋੜ ਨਹੀਂ, ਆਹ ਘਿਓ 'ਚ ਹੀ ਭੁੰਨੀ ਜਾਣੀ ਹੈ। ਹੁਣ ਇਹਨੂੰ ਆਪਾਂ ਹਿਲਾਵਾਂਗੇ, ਦੇਖਿਓ ਜਿਵੇਂ ਆਪਣੇ ਉਵੇਂ ਫੁੱਲੇ ਬਣਦੇ ਨੇ ਨਾ, ਆਹ ਦੇਖੋ, ਆਹ ਦੇਖੋ, ਉਵੇਂ ਇਹ ਵਧੀਆ ਫੁੱਲ ਜੂਗੀ। ਤੁਹਾਨੂੰ ਐ ਨਹੀਂ ਹੈਗਾ ਵੀ ਕਦੇ ਫਰਾਈ ਕਰ ਲਾ, ਕਦੇ ਪੀਸ ਲਾ। ਇੱਕੋ ਵਾਰੀ ਮੈਂ ਕੱਚੀ ਗੂੰਦ, ਮੇਰੀ ਮਾਂ ਨੇ ਤਾਂ ਇਹੀ ਦੱਸਿਆ ਸੀ, ਕੱਚੀ ਗੂੰਦ ਨੂੰ ਪੀਸ ਲਓ ਅਤੇ ਫਿਰ ਜਦੋਂ ਲਾਸਟ 'ਤੇ ਆ ਕੇ ਜਦੋਂ ਤੁਹਾਡੀ ਪੰਜੀਰੀ ਬਣ ਗਈ, ਘਿਓ ਐ ਲਾ ਲਾਉਣ ਵਾਲੇ ਹੋ ਤੁਸੀਂ, ਘਿਓ ਤਾਂ ਗਰਮ ਹੁੰਦਾ ਹੀ ਹੈ, ਪੰਜੀਰੀ 'ਚ ਘਿਓ ਖੁੱਲ੍ਹਾ ਹੀ ਹੁੰਦਾ, ਅਤੇ ਉਹਦੇ ਵਿੱਚ ਪਾ ਦਿਓ, ਸਾਰੀ ਗੂੰਦ ਐ ਵਧੀਆ ਭੁੰਨੀ ਜਾਊਗੀ ਤੁਹਾਡੀ। ਦੇ ਦਿਓ। ਇਹ ਹੈਗੇ ਨੇਗੇ ਫੁੱਲ ਮਖਾਣੇ, ਇਹ ਹੈਗੇ ਮਗਜ਼ ਜਿਹੜੇ ਅਸੀਂ ਭੁੱਲ ਗਏ ਸੀਗੇ, ਇਹ ਬਦਾਮ, ਇਹ ਖਸਖਸ, ਜਮੈਣ ਅਤੇ ਕਾਲੀ ਮਿਰਚ। ਇਹਨਾਂ ਨੂੰ ਸਾਰਿਆਂ ਨੂੰ ਪਾ ਦਾਂ। ਇਹ ਨਾ ਤੁਸੀਂ ਆਪਦੇ ਬੱਚਿਆਂ ਨੂੰ ਆਪ ਵੀ ਖਾਓ, ਆਪਾਂ ਨੂੰ ਕਿਹੜਾ ਦਿਮਾਗ ਦੀ ਲੋੜ ਨਹੀਂ ਹੈਗੀ, ਆਪਾਂ ਨੂੰ ਵੀ ਦਿਮਾਗੀ ਤਾਕਤ ਦੀ ਅਤੇ ਵੀ ਸਰੀਰਕ ਤਾਕਤ ਦੀ ਲੋੜ ਹੈ। ਅਤੇ ਪੜ੍ਹਨ ਵਾਲੇ ਬੱਚਿਆਂ ਨੂੰ ਜਾਂ ਕੋਈ ਸਰਵਿਸ ਕਰਦਾ, ਜ਼ਿਆਦਾ ਦਿਮਾਗੀ ਕੰਮ ਹੈ, ਉਹਨਾਂ ਨੂੰ ਇਹ ਨਾ ਤੁਸੀਂ ਥੋੜ੍ਹੀ ਬਹੁਤੀ ਗਰਮੀਆਂ ਦੇ ਵਿੱਚ ਵੀ ਖਵਾਇਆ ਕਰੋ। ਇਹਦੇ ਵਿੱਚ ਗਰਮ ਚੀਜ਼ ਕੋਈ ਨਹੀਂ ਪਾਈ ਹੈਗੀ। ਅਤੇ ਇਹ ਦਾਖਾਂ ਵੀ ਪਾਵਾਂਗੇ ਆਪਾਂ ਇਹਦੇ ਵਿੱਚ। ਹੁਣ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲਾਂਗੇ। ਦਾਖਾਂ ਕਈ ਕਈ ਬੱਚੇ ਘੱਟ ਖਾਂਦੇ ਨੇ, ਚਲੋ ਜੇ ਕਿਸੇ ਨੇ ਜਿਵੇਂ ਦਾ ਕਿਸੇ ਦੇ ਘਰ ਦਾ ਹੋਵੇ ਹਿਸਾਬ ਕਿਤਾਬ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰਕੇ ਨਾ, ਖੰਡ ਨੂੰ ਆਪਾਂ ਉਦੋਂ ਪਾਉਣਾ ਵੀ ਜਦੋਂ ਇਹ ਥੋੜ੍ਹਾ, ਚਾਹੇ ਖੰਡ ਪਾਓ ਚਾਹੇ ਸ਼ੱਕਰ ਪਾਓ, ਜੋ ਵੀ ਮਿੱਠਾ ਪਾਉਣਾ ਨਾ ਤੁਸੀਂ, ਜਦੋਂ ਇਹ ਥੋੜ੍ਹੀ ਜਿਹੀ ਠੰਡੀ ਬਸ ਹੱਥ 'ਚ ਆਪਣਾ ਲੱਗਦਾ ਹੋਵੇ, ਕਿਉਂਕਿ ਨਹੀਂ ਤਾਂ ਫਿਰ ਪਾਣੀ ਛੱਡ ਜਾਂਦੀ ਹੈ, ਪਾਣੀ ਛੱਡ ਗਈ ਤਾਂ ਫਿਰ ਆਪਣੀ ਪੰਜੀਰੀ ਨਾ ਖਰਾਬ ਹੋ ਜਾਂਦੀ ਹੈ। ਵੈਸੇ ਤਾਂ ਮੈਂ ਦੇਸੀ ਖੰਡ ਇਹ ਵਾਲੀ ਪਾ ਰਹੀ ਹਾਂ, ਇਹਦੇ ਵਿੱਚ ਦੇਸੀ ਖੰਡ ਹੀ ਪਾ ਰਹੀ ਹਾਂ। ਵੀਡੀਓ ਬਣਾਉਣੀ ਸੀ, ਨਹੀਂ ਮੈਂ ਤਾਂ ਸ਼ੱਕਰ ਨੂੰ ਮੈਂ ਕਹੂੰਗੀ ਵੀ ਜ਼ਿਆਦਾਤਰ ਤੁਸੀਂ ਸ਼ੱਕਰ ਖਾਇਆ ਕਰੋ। ਸ਼ੱਕਰ ਦੀ ਪੰਜੀਰੀ ਵੀ ਬਣਾ ਕੇ ਦਿਖਾਉਂਗੀ ਤੁਹਾਨੂੰ, ਇਹ ਬਹੁਤ ਟੇਸਟੀ ਬਣਦੀ ਹੈ, ਤੁਸੀਂ ਵੀ ਬਣਾਇਓ। ਹੁਣ ਇਹਨੂੰ ਮੈਂ ਮਿਕਸ ਕਰਦੀ ਹਾਂ। ਹੁਣ ਇਹ ਦੇਖੋ ਆਪਣੀ ਨਾ ਇਹ ਹੱਥ ਲੱਗਦਾ ਪੂਰਾ ਪੰਜੀਰੀ ਨੂੰ, ਉਹ ਹੈ ਤਾਂ ਗਰਮ ਹੈ, ਥੋੜ੍ਹੀ ਜਿਹੀ ਗਰਮ ਹੈ ਪਰ ਹੱਥ ਲੱਗਦਾ। ਹੁਣ ਆਪਾਂ ਇਸ ਸਟੇਜ 'ਤੇ ਇਹਨੂੰ ਨਾ ਪਾਵਾਂਗੇ ਇਹ ਬੂਰਾ ਖੰਡ। ਇਹ ਪੰਜ ਸੌ ਗ੍ਰਾਮ ਸੀ, ਮੈਂ ਚਾਰ ਸੌ ਗ੍ਰਾਮ ਪਾਈ ਹੈ। ਆਟਾ ਪੰਜ ਸੌ ਗ੍ਰਾਮ ਸੀ, ਬੂਰਾ ਖੰਡ ਆਪਾਂ ਚਾਰ ਸੌ ਗ੍ਰਾਮ ਪਾਈ ਹੈ। ਅਤੇ ਗੂੰਦ ਵੀ ਆਪਣੀ ਹੱਡੀਆਂ ਵਾਸਤੇ ਅੱਛੀ ਹੁੰਦੀ ਹੈ, ਵੱਡੇ ਛੋਟੇ ਸਾਰਿਆਂ ਨੇ ਖਾਣੀ ਹੈ ਇਹ, ਕਿਉਂਕਿ ਵੱਡਿਆਂ ਨੂੰ ਵੀ ਤਾਂ ਜ਼ਰੂਰਤ ਹੈ, ਥੋੜ੍ਹੀ ਜਿਹੀ ਤਾਕਤ ਸਰੀਰ 'ਚ ਰਹੂਗੀ ਤਾਂ ਹੀ ਤੁਰੇ ਫਿਰਨਗੇ।
ਬੱਚਿਆਂ ਨੂੰ, ਪੜ੍ਹਾਈ ਵਾਲਿਆਂ ਨੂੰ, ਦਿਮਾਗ ਹਰ ਰੋਜ਼ ਲਾਉਂਦੇ ਨੇ ਜਿਹੜਾ ਇੰਨਾ, ਉਹਨਾਂ ਨੂੰ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਹੁਣ ਜਿਹੜੀਆਂ ਬਾਹਰੋਂ ਖਾਂਦੇ ਨੇ ਲਿਫਾਫਿਆਂ ਵਾਲੀਆਂ, ਬੰਦ ਲਿਫਾਫਿਆਂ ਦੀਆਂ ਚੀਜ਼ਾਂ, ਉਹਨਾਂ 'ਚ ਕਿਹੜੀ ਦਿਮਾਗੀ ਤਾਕਤਾਂ ਨੇ। ਤੁਸੀਂ ਇਹੀਆਂ ਜਿਹੀਆਂ ਚੀਜ਼ਾਂ ਆਪਦੇ ਬੱਚਿਆਂ ਨੂੰ ਖਵਾਇਆ ਕਰੋ, ਆਦਤ ਪਾਓ ਪੁਰਾਣੇ ਜ਼ਮਾਨੇ ਵਾਲੀਆਂ ਵੀ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਖਵਾਉਣ ਸਟਾਰਟ ਕਰੋਗੇ ਨਾ ਛੋਟੇ ਹੁੰਦਿਆਂ ਤੋਂ, ਤਾਂ ਉਹਨਾਂ ਨੂੰ ਆਦਤ ਪੈ ਜੂਗੀ। ਜੇ ਤੁਸੀਂ ਕਹੋਗੇ ਵੀ ਹੁਣ ਵੀਹ ਸਾਲ ਦਾ ਹੋ ਗਿਆ, ਹੁਣ ਪੱਚੀ ਦਾ, ਹੁਣ ਸਟਾਰਟ ਕਰੀਏ, ਹੁਣ ਨਹੀਂ, ਫੇਰ ਨਹੀਂ ਹੁੰਦੀ। ਬਚਪਨ 'ਚ ਹੀ ਸਟਾਰਟ ਕਰੋ ਉਹਨਾਂ ਨੂੰ, ਥੋੜ੍ਹੀ ਜਿਹੀ ਕੌਲੀ 'ਚ ਪਾ ਕੇ ਦਿਓ, ਜਾਂ ਸਰ ਸਰਦੀਆਂ 'ਚ ਪਿੰਨੀਆਂ ਬਣਾਤੀਆਂ, ਪਿੰਨੀਆਂ ਹੱਥ 'ਚ ਫੜਾਤੀ, ਇੱਕ ਬੱਚਾ ਖਾਂਦਾ ਫਿਰੇ, ਨਾਲ ਖੇਡਦਾ ਫਿਰੇ, ਨਾਲ ਪਿੰਨੀ ਖਾਂਦਾ ਫਿਰੇ। ਇਸ ਤਰ੍ਹਾਂ ਦੀਆਂ ਆਦਤਾਂ ਪੁਰਾਣੇ ਜ਼ਮਾਨੇ 'ਚ ਬੁੜੀਆਂ ਐਂ ਕਰਦੀਆਂ ਸੀਗੀਆਂ। ਕਿਹੜੇ ਫਰੂਟ ਆਉਂਦੇ ਸੀ ਘਰਾਂ 'ਚ, ਕਿਹੜੇ ਕੀ, ਅਤੇ ਪਰ ਅੱਜ ਦੇ ਬੱਚਿਆਂ ਨਾਲੋਂ ਮਜ਼ਬੂਤ ਸੀ। ਸਾਡੀਆਂ ਹੁਣ ਨੂੰਹਾਂ ਧੀਆਂ ਇਹ ਕਹਿ ਦਿੰਦੀਆਂ, ਮੰਮੀ ਤੂੰ ਸਾਡੇ ਨਾਲੋਂ ਜ਼ਿਆਦਾ ਕੰਮ ਕਰ ਲੈਂਦੀ ਹੈ। ਅਸੀਂ ਸਾਰੀ ਉਮਰ ਕੰਮ ਕੀਤੇ ਨੇ ਅਤੇ ਇਹੀਆਂ ਜਿਹੀਆਂ ਖੁਰਾਕਾਂ ਖਾਧੀਆਂ ਨੇ। ਫਲਾਂ ਦੀ ਜਗ੍ਹਾ 'ਤੇ ਅਸੀਂ ਖਾਂਦੇ ਹੁੰਦੇ ਸੀ ਮੂਲੀਆਂ, ਗਾਜਰਾਂ, ਸ਼ਲਗਮ। ਹੁਣ ਅੱਜ ਕੱਲ੍ਹ ਹਰੇਕ ਚੀਜ਼ ਸਪਰੇਅ ਵਾਲੀ ਹੈ। ਘੱਟੋ ਘੱਟ ਇੰਨੀ ਕੁ ਚੀਜ਼ ਜਦੋਂ ਮਾਂ ਬਣਾ ਕੇ ਦਿੰਦੀ ਹੈ ਨਾ, ਨਾਲੇ ਤਾਂ ਮਾਂ ਦੀ ਆਤਮਾ ਨੂੰ ਸ਼ਾਂਤੀ ਰਹਿੰਦੀ ਹੈ ਵੀ ਮੈਂ ਆਪਦੇ ਬੱਚੇ ਨੂੰ ਨਾ ਚੰਗੀ ਕੋਈ ਤਾਕਤ ਵਾਲੀ ਚੀਜ਼ ਖਵਾਈ ਹੈ। ਜ਼ਰੂਰ ਬਣਾਇਓ ਅਤੇ ਆਪ ਵੀ ਖਾਇਓ, ਬੱਚਿਆਂ ਨੂੰ ਵੀ ਦਿਓ। ਫਿਰ ਤੁਸੀਂ ਸਾਨੂੰ ਦੱਸਣਾ ਵੀ ਤੁਹਾਡੀ ਪੰਜੀਰੀ ਕਿਹੋ ਜਿਹੀ ਬਣੀ, ਕਿੰਨੀ ਕੁ ਟੇਸਟੀ ਬਣੀ। ਅਤੇ ਸਾਡੇ ਚੈਨਲ ਨੂੰ ਲਾਇਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਅਤੇ ਮੈਨੂੰ ਕਮੈਂਟ ਪਾ ਕੇ ਐਂ ਵੀ ਦੱਸਿਆ ਕਰੋ ਵੀ ਤੁਹਾਨੂੰ ਲੱਗਦੀਆਂ ਕਈਆਂ ਜਾਂ ਜੇ ਚੰਗੀਆਂ ਲੱਗਦੀਆਂ ਤਾਂ ਵੀ, ਜੇ ਨਹੀਂ ਚੰਗੀਆਂ ਲੱਗਦੀਆਂ ਤਾਂ ਵੀ ਦੱਸੋ, ਤਾਂ ਕਿ ਅਸੀਂ ਉਹ ਫਿਰ ਉਹਦੇ 'ਚ ਸੁਧਾਰ ਕਰੀਏ। Thank you.